ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਤਾਂ ਮੈਂ ਗਿਰ ਗਈ ਸੀ ਕੱਲ੍ਹ, ਸੁਖਵਿੰਦਰ ਘਰ ਹੀ ਸੀਗਾ, ਮੈਨੂੰ ਦਵਾਈ ਦਵੂਈ ਦਵਾ ਕੇ ਲਿਆਇਆ ਸੀਗਾ ਜੀ। ਤੇ ਹੁਣ ਮੈਨੂੰ ਥੋੜ੍ਹਾ ਜਿਹਾ ਫਰਕ ਲੱਗਦਾ, ਯਾਨੀ ਮੇਰੀ ਲੱਤ 'ਚ ਜ਼ਿਆਦਾ ਦਰਦ ਹੈ ਤੇ ਉਹਦੇ ਵਾਸਤੇ ਉਹਨਾਂ ਨੇ ਮੈਨੂੰ ਦਈ ਸੀਗੀ ਟਿਊਬ ਲਗਾਉਣ ਵਾਸਤੇ। ਕਹਿੰਦੇ ਵੀ ਮਾਲਿਸ਼ ਕਰਿਓ ਇਹਦੀ ਟਿਊਬ ਦੀ, ਇਹਦੇ ਨਾਲ ਫਰਕ ਹੋ ਜਾਊਗਾ, ਵੀ ਹੋਰ ਸਾਰਾ ਕੁਛ ਠੀਕ ਹੈ, ਕੋਈ ਫ੍ਰੈਕਚਰ ਫੁਕਚਰ ਨਹੀਂ ਹੈਗਾ ਵੀ ਲੱਤ 'ਚ, ਵੈਸੇ ਹੀ ਉਹ ਗਿਰਨ ਕਰਕੇ ਦਰਦ ਜਿਹਾ ਹੋ ਗਿਆ ਵੀ। ਤੇ ਖਾਣ ਵਾਸਤੇ ਦਵਾਈ ਦਈ ਸੀਗੀ। ਤੇ ਸੁਖਵਿੰਦਰ ਚਲੇ ਗਏ ਸੀਗੇ ਅੱਜ ਕੰਮ ਤੇ ਹਰਸਿਮਰਨ ਵੀ ਚਲੇ ਗਈ ਸੀਗੀ ਸਕੂਲ।
ਕਈ ਦਿਨ ਦੇ ਜਿਹੜੇ ਤੁਹਾਨੂੰ ਕਮੈਂਟਾਂ 'ਚ ਕਹਿੰਦੇ ਤੇ ਵੀ ਚੁੱਲ੍ਹਾ ਸਾਡਾ ਬਹੁਤ ਖਰਾਬ ਆ ਜੀ, ਉਹਦੇ ਵਾਸਤੇ ਅੱਜ ਅਸੀਂ ਮਿੱਟੀ ਵੀ ਲੱਗੇ ਜੀ ਪੱਟਣ। ਇੱਕ ਗੱਲ ਹੋਰ ਆ ਜੀ, ਸਾਡੇ ਮਿੱਟੀ ਸਾਰੇ ਕਿਤੇ ਨਹੀਂ ਮਿਲਦੀ। ਦੇਖੋ ਕਿੰਨਾ ਪੱਥਰ ਆ। ਇਹ ਮਿੱਟੀ ਬਸ ਕਿਤੇ ਹੀ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ ਜਿੱਥੇ ਮਿੱਟੀ ਵਧੀਆ ਮਿਲਦੀ ਬਿਨਾਂ ਪੱਥਰ ਤੇ, ਮਤਲਬ ਕਿ ਵਧੀਆ ਪੀਲੀ ਵੀ ਹੁੰਦੀ ਆ ਔਰ ਸਾਫ ਸੁਥਰੀ ਵੀ ਹੁੰਦੀ ਆ ਚੁੱਲ੍ਹੇ ਲਾਉਣ ਨੂੰ। ਹੁਣ ਅਸੀਂ ਇਹ ਉਰੇ ਜੀ ਬਣਾਈ ਵੀ ਇੰਨੀ ਕੁ ਜਗ੍ਹਾ, ਇੱਥੇ ਤੇ ਜਦ ਵੀ ਚੁੱਲ੍ਹੇ ਨੂੰ ਮਿੱਟੀ ਲਾਣੀ ਹੁੰਦੀ ਆ, ਕੁਛ ਕਰਨਾ ਹੁੰਦਾ, ਅਸੀਂ ਇੱਥੇ ਤੇ ਲੈ ਕੇ ਜਾਂਦੇ ਆ ਜੀ ਮਿੱਟੀ ਪੱਟ ਕੇ। ਮਿੱਟੀ ਦੀ ਬਹੁਤ ਦਿੱਕਤ ਆ ਜੀ ਉਰੇ, ਮਿੱਟੀ ਨਹੀਂ ਮਿਲਦੀ ਛੇਤੀ ਕਿਤੇ ਸਾਡੇ। ਆਹ ਦੇਖੋ ਜੀ, ਇਹ ਪੀਲੀ ਮਿੱਟੀ ਮਿਲੀ ਆ ਜੀ ਉਰੇ। ਚੁੱਲ੍ਹੇ ਦੀ ਹਾਲਤ ਬਹੁਤ ਖਰਾਬ ਹੋਈ ਵੀ ਹੈ ਜੀ। ਬਹੁਤ ਦਿਨ ਦੇ ਦੇਖਦੇ ਆ ਵੀ ਮਿੱਟੀ ਲਾਈਏ, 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 ਪਰ ਵਿਚਾਰੇ ਚੁੱਲ੍ਹੇ ਦਾ ਹਜੇ ਉਹ ਆਂਦਾ ਨਹੀਂ ਨੰਬਰ। ਹੁਣ ਬਸ ਅੱਜ ਮਿੱਟੀ ਲੈ ਕੇ ਚੱਲੇ, ਮੈਂ ਔਰ ਕਾਕੂ ਆਏ ਵੇ ਆ, ਅਸੀਂ ਕਿਹਾ ਇੱਕ ਤਸਲਾ ਮਿੱਟੀ ਦਾ ਲੈ ਆਈਏ ਜੀ, ਫਿਰ ਚੁੱਲ੍ਹੇ ਦੀ ਕਰੀਏ ਜੀ ਸਫਾਈ। ਬਾਕੀ ਤੁਹਾਨੂੰ ਚੁੱਲ੍ਹੇ ਨੂੰ ਮਿੱਟੀ ਲਾਉਂਦੇ ਵੀ ਦਿਖਾਉਂਗੇ ਜੀ, ਸਾਰਾ ਕੁਝ ਦਿਖਾਉਂਗੇ ਜੀ ਵੀਡੀਓ 'ਚ, ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਹੁਣ ਚੁੱਲ੍ਹੇ ਨੂੰ ਬਣਾਉਣਾ ਦੁਬਾਰੇ ਤੇ ਨਵੇਂ ਸਿਰੇ ਤੇ। ਵੈਸੇ ਤਾਂ ਮਤਲਬ ਕਿ ਠੀਕ ਕਰਨਾ, ਉਹਦੀ ਰਿਪੇਅਰਿੰਗ ਕਰਨੀ ਆ, ਢਾਹ ਕੇ ਨਹੀਂ ਅਸੀਂ ਬਣਾਉਣਾ। ਹੈ ਨਾ ਸੋਚਿਓ ਵੀ ਨਵਾਂ ਚੁੱਲ੍ਹਾ ਬਣਾਉਣਾ ਢਾਹ ਕੇ ਜੀ। ਪੂਰੇ ਮਿੱਟੀ ਮੁੱਟੀ ਲਾ ਕੇ ਸੈੱਟ ਕਰਨਾ ਜੀ ਅਸੀਂ। ਪੀਲੀ ਮਿੱਟੀ ਆ ਦੇਖੋ, ਇਸ ਤਰ੍ਹਾਂ ਪੱਟਣੀ ਪੈਂਦੀ ਜੀ ਪਹਾੜਾਂ 'ਚ ਮਿੱਟੀ ਆ ਦੇਖੋ। ਆ ਦੇਖ, ਇਹਦੇ 'ਚ ਕੋਈ ਪੱਥਰ ਨਹੀਂ ਆਊਗਾ, ਬਸ ਮਿੱਟੀ ਆਊਗੀ। ਇੰਨਾ ਕੁ ਜਗ੍ਹਾ 'ਚ ਮਿੱਟੀ ਮਿਲੀ ਵੀ ਆ ਬਸ ਚੁੱਲ੍ਹਿਆਂ ਨੂੰ ਲਾਣੇ ਨੂੰ ਜੀ। ਬਹੁਤ ਮਿੱਟੀ ਦੀ ਦਿੱਕਤ ਆ ਜੀ ਉਰੇ, ਨਹੀਂ ਤਾਂ ਦੂਰ ਦੂਰ ਤੇ ਜਾਣਾ ਪੈਂਦਾ, ਮਿੱਟੀ ਲੱਭ ਕੇ ਲਿਆਣੀ ਪੈਂਦੀ ਜੀ। ਆਹ ਦੇਖੋ। ਪੰਜਾਬ 'ਚ ਤਾਂ ਰੇਹੜੀਆਂ ਪਰ ਆ ਜਾਂਦੇ ਜੀ ਮਿੱਟੀ ਵੇਚਣੇ ਵਾਲੇ, ਸਾਡੇ ਨਹੀਂ ਆਉਂਦੇ ਜੀ ਉਰੇ ਮਿੱਟੀ ਵੇਚਣੇ ਵਾਲੇ, ਸਾਨੂੰ ਤਾਂ ਆਪ ਹੀ ਲੱਭਣੀ ਪੈਂਦੀ ਮਿੱਟੀ।
ਹੁਣ ਤਾਂ ਰੱਬ ਦੀ ਦਇਆ ਤੇ ਜੀ ਘਰ ਘੁਰ ਹੈ ਨਹੀਂ ਲਿਪਣੇ ਨੂੰ। ਜਦ ਘਰ ਹੁੰਦੇ ਤੇ ਲਿਪਣੇ ਨੂੰ ਜੀ, ਇਹ ਸਾਡੇ ਪਰੇ ਪੜੋਸੀਆਂ ਦਾ ਘਰ ਆ ਜੀ, ਉੱਥੇ ਹੁੰਦਾ ਤਾ ਜੀ ਬੜਾ ਮਠਿਆਨਾ। ਉੱਥੇ ਤੇ ਮੈਂ ਤਸਲਿਆਂ ਨਾਲ ਮਿੱਟੀ ਢੋ ਕੇ ਐਡਾ ਢੇਰ ਲਾ ਲੈਂਦੀ ਤੀ ਜੀ। ਫਿਰ ਕੱਚੇ ਘਰ ਹੁੰਦੇ ਤੇ ਉਹਨਾਂ ਨੂੰ ਸਾਰਿਆਂ ਨੂੰ ਲਿਪਣਾ, ਦੀਵਾਲੀ ਨੂੰ ਲਿਪ ਕੇ ਅੰਦਰ ਰੰਗ ਕਰਨਾ। ਹੁਣ ਤਾਂ ਜਾਨ ਹੀ ਨਹੀਂ ਰਹੀ, ਗੋਡਾ ਦੁਖਦਾ ਆ, ਗੁੱਟ ਵੀ ਦੁਖ ਜਾਂਦਾ ਕਦੇ ਕਦੇ, ਹੁਣ ਉਹ ਹਿੰਮਤ ਨਹੀਂ ਰਹੀ। ਪਹਿਲਾਂ ਤਾਂ ਇੰਨੀ ਹਿੰਮਤ ਤੀ, ਕੱਲੀ ਮਿੱਟੀ ਢੋ ਕੇ ਪੂਰਾ ਘਰ ਲਿਪ ਦਿੰਦੀ ਤੀ। ਜਦ ਤਾਂ ਬਲੌਗ ਨਹੀਂ ਬਣਾਉਂਦੇ, ਤੁਸੀਂ ਦੇਖਿਆ ਕਰਨਾ ਤਾਂ ਨਹੀਂ ਬਲੌਕਾਂ 'ਚ ਵੀ ਮਾਮੀ ਕਿਸ ਤਰ੍ਹਾਂ ਲਿਪਦੀ ਆ, ਇੰਨਾ ਵਧੀਆ ਲਿਪ ਦਿੰਦੀ ਤੀ ਦੀਵਾਲੀ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਭੈਣਾਂ ਤੇ ਭਾਈਆਂ ਨੂੰ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ੍ਹ ਅਸੀਂ ਤੁਹਾਨੂੰ ਦੱਸਿਆ ਸੀ ਬਲੌਕ 'ਚ ਵੀ ਅਸੀਂ ਚੁੱਲ੍ਹੇ ਦੀ ਰਿਪੇਅਰਿੰਗ ਕਰਨੀ ਆ ਜੀ। ਮਿੱਟੀ ਤਾਂ ਅਸੀਂ ਲਿਆ ਕੇ ਰੱਖੀ ਵੀ ਹੈ ਜੀ, ਹੈਂ। ਤਾਂ ਹੁਣ ਜਿਹੜੀ ਤੂੜੀ ਆ, ਤੂੜੀ ਤਾਂ ਇੱਧਰ ਘੱਟ ਹੀ ਮਿਲਦੀ ਆ। ਤਾਂ ਤੂੜੀ ਵਰਗੇ ਇੱਕ ਹੁੰਦੇ ਜੀ ਚੀਲਾ ਤੇ ਸਰਿਓਲ, ਉਹਨਾਂ ਨੂੰ ਟੁੱਕ ਟੁੱਕ ਕੇ ਆ ਦੇਖੋ ਜੀ ਤੂੜੀ ਬਣਾ ਲੈਂਦੇ ਆ ਅਸੀਂ। ਇਹ ਆ ਦੇਖੋ, ਲੱਕੜੀ ਸੈੱਟ ਨਹੀਂ ਜਰਾ ਕਦੇ, ਪਰ ਟੁੱਕ ਨਹੀਂ ਪੂਰੀ ਸਵਾਰ ਕੇ ਆਈ ਨਹੀਂ ਬਾਪੂ ਇਹ ਲੋਟ। ਦਾਤ ਨਹੀਂ ਨਾ ਲੱਗਦਾ ਲੱਕੜੀ ਪਰ, ਦਾਤ ਲੱਗਣਾ ਚਾਹੀਦਾ, ਫਿਰ ਵਧੀਆ ਟੁੱਕ ਹੁੰਦੇ ਆ। ਇੱਦਾਂ ਕੰਮ ਸਾਰਦੇ ਆ ਜੀ ਅਸੀਂ। ਇੱਕ ਸਾਡਾ ਜੀ ਬਾਂਦਰਾਂ ਨੇ ਲਹੂ ਪੀਆ ਵਾ, ਉੱਧਰ ਦੇਖੋ ਦੀ ਬਾਂਦਰ ਇੰਨੇ ਆ ਜੀ ਪੁੱਛੋ ਨਾ, ਪਾਰੇ ਆ ਸਾਰੇ ਦਰਖਤਾਂ ਪਰ ਚੜੇ ਪਏ ਆ ਜੀ। ਇਹ ਇੱਧਰ ਤੇ ਦਿਖੂਗੇ ਜੀ ਸਾਹਮਣੇ, ਇੱਧਰ ਤੇ ਦਿਖਾ, ਇੱਧਰ ਤੇ ਉਹ ਉੱਥੇ ਦਰੀ ਕੋਲ ਤੇ ਦਿਖਦੇ ਆ। ਉਹ ਦੇਖ ਪੋਲੜੇ ਪਰ ਕਿਸ ਤਰ੍ਹਾਂ ਚੜੇ ਵੀ, ਕਿਆ ਹਾਲ ਕਰਿਆ ਵਾ, ਭੜਥੂ ਪਾਇਆ ਪਿਆ। 100 ਬਾਂਦਰ ਹੋਣਾ ਜੀ ਪਹੁੰਚੇ ਵੇ ਅੱਜ।
ਚੱਲ ਗਏ ਨੀਚੇ ਨੂੰ।
ਹਾਂ, ਸਾਰੇ ਦਰਖਤ ਜਿਹੜੇ ਡੰਗਰਾਂ ਦੇ ਘਾਹ ਖਾਣੇ ਵਾਲਾ ਸਾਰਾ ਖਰਾਬ ਕਰ ਗਏ।
ਸਾਰੇ ਪੈ ਜਾਣੇ ਨਾ?
ਹੋਰ ਉੱਡ ਜਾਣੇ ਅੱਧੇ ਤਾਂ, ਉਰੇ ਪਰੇ ਭੁੜਕੀ ਜਾਂਦੇ ਆ, ਅੱਧੇ ਪੱਲੇ ਪੈਣੇ ਆ। ਜੇ ਐ ਰੱਖੀ ਫੜ ਕੇ ਨਹੀਂ ਐ ਤਸਲਾ ਲਾ ਲਈਏ ਇੱਧਰ। ਲਓ ਜੀ, ਜਿੱਦਾਂ ਤੁਹਾਨੂੰ ਪਤਾ ਇੱਧਰ ਸਰਵਾਲ ਟੁੱਕ ਕੇ ਮਿੱਟੀ ਭੇ ਲਈ, ਹੁਣ ਇਹ ਪੁਰਾਣੀ ਮਿੱਟੀ ਬੋਦੀ ਹੋ ਗਈ ਜੀ, ਇਹਨੂੰ ਤਾਰਦੀ ਹੈ ਜੀ, ਫਿਰ ਨਹੀਂ ਤਾਂ ਰੋਜ਼ ਗਿਰਦੀ ਰਹਿੰਦੀ ਹੈ ਜੀ ਥੋੜੀ ਥੋੜੀ। ਤਾਰ ਕੇ ਹੁਣ ਵਧੀਆ ਤਰੀਕੇ ਨਾਲ ਮਿੱਟੀ ਲਾ ਦਈਏ ਜੀ। ਚੁੱਲ੍ਹੇ ਦਾ ਹਾਲ ਬਹੁਤ ਖਰਾਬ ਹੋਇਆ ਵਾ ਤਾਂ ਜੀ, ਪਤਾ ਨਹੀਂ ਇੰਨਾ ਖਰਾਬ ਹਾਲ ਕਦੇ ਕਰਿਆ ਨਹੀਂ ਅਸੀਂ ਚੁੱਲ੍ਹੇ ਦਾ ਜਿੰਨਾ ਇਸ ਵਾਰ ਹੋਇਆ ਸਾਡੇ। ਨਹੀਂ ਛੇਤੀ ਛੇਤੀ ਮਿੱਟੀ ਲਾਉਂਦੇ ਰਹਿੰਦੇ ਆ ਜੀ, ਪੁਰਾਣੀ ਝਾੜ ਦਿੰਦੇ ਆ, ਅੱਗੇ ਲਾ ਲੈਂਦੇ। ਇਸ ਵਾਰ ਤਾਂ ਚੁੱਲ੍ਹੇ ਦੀ ਵਾਰੀ ਨਹੀਂ ਆਈ ਵਿਚਾਰੇ ਦੀ।
ਸਾਰੀ ਟਾਹਣੀ?
ਨਾ, ਉੱਪਰਲਾ ਉੱਪਰਲਾ ਛਿੱਲ ਕੇ ਫਿਰ ਨਵੀਂ ਮਿੱਟੀ ਲੱਗੂਗੀ, ਤਾਂ ਹੀ ਚੱਲੂ ਕੁਛ ਦਿਨ, ਨਹੀਂ ਤਾਂ ਬੋਦੀ ਜੀ ਫੇਰ ਟੁੱਟ ਜਾਣੀ ਦੂਜੇ ਕੁ ਦਿਨ। ਇਹ ਬੋਦੀ ਹੋ ਜਾਂਦੀ ਮਿੱਟੀ, ਕੋਈ ਵੀ ਚੀਜ਼ ਇਸ ਤਰ੍ਹਾਂ ਖਰਾਬ ਹੋਈ ਵੀ ਹੈ ਸੜ ਕੇ। ਆਹ ਦੇ, ਸਾਰੀ ਮਿੱਟੀ ਖਰਾਬ ਆ, ਇਸ ਤਰ੍ਹਾਂ ਝੜ ਗਈ।
ਰਿਪੇਅਰਿੰਗ ਹੋ ਗਈ ਸ਼ੁਰੂ ਚੁੱਲ੍ਹੇ ਦੀ ਅੱਜ, ਹੈਂ?
ਕਿਆ ਕਰੀਏ ਜੀ, ਹੁਣ ਰਿਪੇਅਰਿੰਗ ਤਾਂ ਕਰਨੀ ਪੈਣੀ। ਜੇ ਅੱਗ ਸੇਕਣੀ ਤਾਂ ਚੁੱਲ੍ਹੇ ਦੀ ਰਿਪੇਅਰਿੰਗ ਵੀ ਜ਼ਰੂਰੀ ਆ। ਹੁਣ ਸਿਆਲ ਆ ਗਿਆ, ਚੁੱਲ੍ਹੇ ਦੇ ਬਿਨਾਂ ਗੱਲ ਨਹੀਂ ਬਣਦੀ ਮਿੰਟ ਵੀ, ਤਾਂ ਫਿਰ ਹੁਣ ਚੁੱਲ੍ਹੇ ਦੀ ਰਿਪੇਅਰਿੰਗ ਵੀ ਕਰਨੀ ਜ਼ਰੂਰੀ ਬਣਦੀ ਆ ਬਈ, ਜਿਹਦੇ ਪਰ ਰੋਜ਼ ਰੋਟੀ ਬਣਾਣੀ ਖਾਣੀ ਤਾਂ ਉਹਦੀ ਸਾਫ਼ ਸਫਾਈ ਵੀ ਜ਼ਰੂਰੀ ਹੈ ਜੀ। ਪਰ ਕਮੈਂਟ ਨਾ ਮਾਰਿਓ ਜੀ, ਬੂਟ ਪਾ ਕੇ ਬਹਿ ਗਈ, ਠੰਡ ਹੈ ਜੀ, ਤਾਂ ਕਰਕੇ ਮੈਂ ਹੁਣ ਬੂਟ ਪਾ ਕੇ ਬੈਠੀ ਹਾਂ ਜੀ। ਨੰਗੇ ਪੈਰ ਬੈਠ ਨਹੀਂ ਹੁੰਦਾ ਜੀ ਠੰਡ 'ਚ, ਪੈਰ ਹੋ ਜਾਂਦੇ ਠੰਡੇ। ਸਾਰੀ ਮਿੱਟੀ ਸੜ ਗਈ ਆ, ਦੇਖ ਕਾਲੀ ਹੋ ਗਈ। ਹੁਣ ਇਹਦੇ ਤੇ ਪਾਣੀ ਛਿੜਕ ਲਈਏ ਜੀ, ਫਿਰ ਬਾਅਦ ਤੇ ਕੱਢੂਗੇ ਸਾਰੀ, ਚਲ ਕੱਢ ਹੀ ਲਈਏ ਪਹਿਲੇ।
ਉਹ ਖਾਸੇ ਖਾਨੇ ਵਾਲਾ ਚੁੱਲ੍ਹਾ ਵੀ ਤਾਂ ਬਣਦਾ ਇੱਕ।
ਹਾਂ, ਜਿੰਨਾ ਮਰਜ਼ੀ ਬਣਾਈ ਜਾਓ, ਪਰ ਅਸੀਂ ਕਿਆ ਕਰਨਾ ਇੰਨਾ ਐਡਾ ਲੰਬਾ ਚੌੜਾ, ਫਿਰ ਜਦ ਘਰ ਉੱਧਰ ਨਵੇਂ ਘਰ ਬਣਾਉਂਗੇ ਉੱਥੇ ਬਣਾ ਲੂੰਗੇ। ਉਰੇ ਤਾਂ ਹੀ ਬਥੇਰਾ ਸਾਨੂੰ, ਇਹਦੇ 'ਚ ਵਧੀਆ ਕੰਮ ਸਾਡਾ ਚੱਲਿਆ ਰਹਿੰਦਾ। ਹੁਣ ਕਰੂੰਗੇ ਜੀ ਚੁੱਲ੍ਹੇ ਨੂੰ ਗਿੱਲਾ, ਤਾਂ ਮਿੱਟੀ ਜਿਹੜੀ ਟਿਕ ਜਵੇ ਇਹਦੇ ਪਰ।
ਗੰਗਾ ਜਲ ਦਾ ਛਿੱਟਾ ਮਾਰ ਰਹੇ।
ਹੋਰ ਗੰਗਾ ਜਲੀ ਸਮਝੋ, ਤਾਂ ਹੀ ਮਿੱਟੀ ਫੜਨੀ ਇਹਨੇ, ਸੁੱਕੇ ਨੇ ਨਹੀਂ ਮਿੱਟੀ ਫੜਨੀ। ਗਿੱਲਾ ਹੋਊਗਾ ਤਾਂ ਗਾਰਾ ਲੱਗੂਗਾ, ਸੁੱਕਾ ਤਾਂ ਦੇਖੋ ਜੀ।
ਮਿੱਟੀ ਐਨ ਬਣ ਗਈ।
ਥੋੜਾ ਜਿਹਾ ਤਸਲਾ ਖਿੱਚ ਕੇ ਲਿਆ ਦੇ, ਮਿੱਟੀ ਥੋੜੀ ਜਿਹੀ ਪਤਲੀ ਲੱਗਦੀ ਹੋ ਗਈ ਜਿਸ ਤਰ੍ਹਾਂ। ਇੱਧਰ ਤੇ ਅਸੀਂ ਥੋੜੀ ਜਿਹੀ ਸੁੱਕੀ ਮਿੱਟੀ ਦਾ ਇਸਤੇਮਾਲ ਕਰ ਲਿਆ ਜੀ, ਹੁਣ ਇਹ ਥੋੜੀ ਜਿਹੀ ਸਖਤ ਹੋ ਜੂਗੀ ਜੀ। ਤੁਹਾਨੂੰ ਦੱਸਿਆ ਤਾਂ ਵੀ ਮਿੱਟੀ ਕਿਤੇ ਕਿਤੇ ਵਧੀਆ ਨਿਕਲਦੀ ਆ। ਦੇਖੋ ਜੀ, ਕੋਈ ਪੱਥਰ ਦੀ ਗਟੀ ਹੋਊਗੀ ਇਹਦੇ 'ਚ, ਚੀਕਣੀ ਪਈ ਦੇਖੋ ਜੀ, ਹੱਥਾਂ ਨੂੰ ਕਿਸ ਤਰ੍ਹਾਂ ਚਿੰਬੜਦੀ ਆ। ਇਹਦਾ ਦੇਖੋ ਜੀ ਪੱਥਰ ਨਿਕਲਦਾ ਇਹਦੇ 'ਚ ਵੀ ਕੋਈ। ਆ ਬਣ ਗਏ ਜੀ ਸਰਿੌਲ ਰਲ ਕੇ ਐਨ ਵਧੀਆ ਬਣ ਗਏ ਹੁਣ। ਆ ਦੇਖੋ ਜੀ, ਇੱਧਰ ਪਹਿਲਾਂ ਕਣਕ ਬੀਜ ਲੈਂਦੇ ਤੇ ਹੋ ਜਾਂਦੀ ਸੀ ਥੋੜੀ ਬਹੁਤੀ ਤੂੜੀ। ਹੁਣ ਤਾਂ ਜੀ ਜਾਨਵਰ ਹੀ ਇੰਨੇ ਹੋ ਗਏ, ਫਸਲ ਹੋਣ ਹੀ ਨਹੀਂ ਦਿੰਦੇ ਜੀ।
ਇੱਕ ਸੋਚਦੇ ਇਹਨੂੰ ਚੱਕ ਹੀ ਲਈਏ, ਹਨਾ ਪਹਿਲਾਂ।
ਇਹਨੂੰ ਚੱਕ ਕੇ ਲਾਓ ਮਿੱਟੀ।
ਹਾਂ, ਫੇਰ ਰੱਖਦੇ ਇਹਨੂੰ ਬਾਅਦ ਤੇ, ਫਿਰ ਵਧੀਆ ਲੱਗੂਗੀ, ਹਨਾ। ਅੜੀ ਜਾਂਦੇ ਇਹਦੀਆਂ ਲੱਤਾਂ ਜਿਹੀਆਂ, ਹੱਥ ਵੀ ਨਹੀਂ ਚੱਲਦਾ ਫਿਰ।
ਖਾਸਾ ਲੱਗ ਜਾਂਦਾ ਨਾ ਟਾਈਮ ਨਾ।
ਹੋਰ ਕਿਤੇ ਇੰਨੀ ਛੇਤੀ ਗੁਲਾਈ ਇਹਦੀ ਕਰਨੀ ਹੈ। ਝਾੜ ਲਈ ਇਹਨੂੰ। ਪੱਥਰ ਇਹਦੇ ਥੱਲੇ ਆ ਗਿਆ, ਤਾਂ ਹੀ ਨਹੀਂ ਦੱਬਦਾ ਥੱਲੇ। ਪਿੱਛੇ ਲੱਗਦਾ ਨੀਵਾਂ, ਹਨਾ? ਤੇ ਪਿੱਛੇ ਨੀਵਾਂ ਲੱਗਦਾ।
ਨਹੀਂ, ਹੁਣ ਤਾਂ ਠੀਕ ਆ ਬਸ।
ਦੇਖ, ਹੁਣ ਠੀਕ ਆ ਨਾ?
ਹੁਣ ਵਧੀਆ ਐਨ।
ਸਫਾਈ ਤਾਂ ਬਾਅਦ ਮਾ ਦੇਣੀ ਇਹਨਾਂ ਨੂੰ।
ਹੋਰ ਹੁਣ ਪਾਸੇ ਬਣ ਗਿਆ, ਟਿਕ ਗਿਆ, ਹੁਣ ਸਫਾਈ ਕਰਨੀ ਇਹਦੀ। ਚਾਰ ਚਫੇਰੇ ਤੇ ਐਨ ਬਰਾਬਰ, ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਹੈ। ਹੱਥ ਫੇਰ ਕੇ ਸਫਾਈ ਬਣ ਜਾਣੀ ਇਹਦੀ ਐਨ, ਪੋਚਾ ਪੁਚਾ ਲਾ ਕੇ। ਲਓ ਜੀ, ਦੇਖੋ ਜੀ, ਬਾਕੀ ਕਮੈਂਟ ਕਰ ਕਰਕੇ ਦੱਸੀ ਜਾਇਓ ਵੀ ਕਿੱਥੇ ਕੱਲ੍ਹ ਨੂੰ ਨੁਕਸ ਆ ਚੁੱਲ੍ਹੇ 'ਚ, ਉੱਥੇ ਦੇ ਅਸੀਂ ਦੁਬਾਰੇ ਠੀਕ ਕਰ ਲੂੰਗੇ ਜੀ।
ਹੋ ਜਾਣੀ ਹੈ ਮਿੱਟੀ ਸਾਰੀ ਹੈ ਨਾ।
ਹਜੇ ਤਾਂ ਟੈਂਪਰੇਰੀ ਜਿਹਾ ਚੁੱਲ੍ਹਾ ਬਣਾਇਆ ਵਾ ਜੀ ਅਸੀਂ ਕੰਮ ਸਾਰਨੇ ਨੂੰ। ਇਹ ਦੇਖੋ, ਮਿੱਟੀ ਥੋੜੀ ਜਿਹੀ ਨਰਮ ਆ ਜੀ, ਤਾਂ ਕਰਕੇ ਲਿਪ ਲਿਪ ਕਰਦੀ ਆ ਹਜੇ। ਵੈਸੇ ਚੁੱਲ੍ਹਾ ਗਰਮ ਆ, ਰੋਟੀ ਬਣਾਈ ਦੇਖ ਮਿੱਟੀ ਨਾਲ ਨਾਲ ਇਕੱਠੀ ਹੋ ਗਈ ਜਿਹੜੀ ਉੱਪਰ ਲਾਈ ਹੋਈ ਅਸੀਂ। ਇਹ ਵੀ ਥੋੜੀ ਦੇਰ ਛੱਡਣੀ ਪੈਣੀ ਲਾ ਕੇ, ਜਦ ਨੂੰ ਇੱਧਰ ਸਫਾਈ ਕਰ ਲਈਏ, ਥੋੜੀ ਜਿਹੀ ਉਹ ਹੋ ਜੂਗੀ। ਤਾਂ ਹੁਣ ਇਹਦੀ ਸਫਾਈ ਬਣ ਜਾਣੀ ਹੈ।
ਜਦ ਨੂੰ ਮਿੱਟੀ ਖੜ ਜੂਗੀ ਜਰਾ ਕੁ, ਗਿੱਲਾ ਗਰਮ ਆ ਨਾ ਚੁੱਲ੍ਹਾ, ਫਿਰ ਉਹਦੇ ਬਾਅਦ ਤੇ ਸਫਾਈ ਕਰਦੇ ਅੱਗੇ ਤੇ। ਜਦ ਨੂੰ ਅਸੀਂ ਪਿੱਛੇ ਵਾਲੀ ਸਫਾਈ ਕਰ ਲਈਏ ਚੁੱਲ੍ਹੇ ਦੀ, ਪਿੱਛੇ ਦੇ ਵੀ ਸਾਰਾ ਬਹੁਤ ਖਰਾਬ ਹੋ ਗਿਆ। ਪਾਣੀ ਗਰਮ ਰੱਖ ਦੇਣਾ ਸੀ ਪਤੀਲੇ ਨਾਲ।
ਇੱਧਰ।
ਉਹ ਤਾਂ ਸਾਰੀ ਕਰਨੀ ਸਫਾਈ, ਰੁਕ ਜਾ ਇੱਕ ਮਿੰਟ। ਹੁਣ ਇੱਕ ਸਾਈਡ ਪਹਿਲੇ ਇੱਕ ਕੰਮ ਕਰ ਲਈਏ ਨਾ, ਫਿਰ ਦੂਜੀ ਸਾਈਡ, ਸਾਰੇ ਪਾਸੇ ਐਨ ਵਧੀਆ ਹੋ ਜਾਂਦਾ। ਦੇਖੋ ਜੀ, ਇਹ ਬਣ ਗਿਆ ਪੰਚੋਲਾ ਜੀ। ਪਿੱਛੇ ਪਾਣੀ ਗਰਮ ਕਰਨੇ ਨੂੰ, ਜੇ ਪਾਣੀ ਗਰਮ ਨਹੀਂ ਰੱਖਣਾ ਤਾਂ ਸਬਜ਼ੀ ਜਿਸ ਤਰ੍ਹਾਂ ਇੱਕ ਦੋ ਸੀਟੀ ਵੱਜ ਗਈ, ਪਿੱਛੇ ਰੱਖ ਦਿਓ, ਅੱਗੇ ਹੋਰ ਕੰਮ ਕਰ ਲਓ, ਪਿੱਛੇ ਸੀਟੀ ਆਈ ਜਾਂਦੀ ਹੈ ਜੀ ਕੁੱਕਰ ਨੂੰ, ਅੱਗੇ ਰੋਟੀ ਬਣਾ ਲਓ। ਇਸ ਤਰ੍ਹਾਂ ਜੀ ਇਹ ਬਣਿਆ ਵਾ। ਗੈਸ ਵਾਲਾ ਕੰਮ ਆ ਜੀ, ਦੋ ਦੋ ਚੀਜ਼ਾਂ ਤਿਆਰ ਹੋ ਜਾਂਦੀਆਂ ਜੀ। ਤਿੰਨ ਤਿੰਨ ਵਾਲਾ ਵੀ ਬਣਦਾ ਜੀ। ਦੇਖਿਆ ਹੋਣਾ ਕਿਸੇ ਵੀਡੀਓ 'ਚ, ਨੇਤਰ ਵਾਲੀ ਵੀਡੀਓ 'ਚ ਦੇਖਿਆ ਹੋਣਾ ਜੀ, ਘਰ ਤਿੰਨ ਤਿੰਨ ਉਹਦੇ ਵਾਲਾ ਤਾਂ ਜੀ ਚੁੱਲ੍ਹਾ, ਤਿੰਨ ਤਿੰਨ ਪੰਚੋਲੇ ਵਾਲਾ।
ਤਿੰਨ ਨਹੀਂ, ਚਾਰ ਵਾਲਾ ਤਾ ਉਹ।
ਇੱਕ ਦੋ, ਪਿੱਛੇ ਦੋ ਪੰਚੋਲੇ ਤੇ ਅੱਗੇ ਇੱਕ ਚੁੱਲ੍ਹਾ ਤਿੰਨ ਵਾਲਾ।
ਹਾਂ, ਤਿੰਨ ਵਾਲਾ ਤਾ।
ਹਾਂ। ਉਹ ਜਦ ਹੁਣ ਅਸੀਂ ਪਾਰ ਘਰ ਜਾਊਂਗੇ ਨਾ, ਫਿਰ ਉਹੀ ਚੁੱਲ੍ਹਾ ਬਣਾਉਂਗੇ ਜੀ, ਤਿੰਨ ਵਾਲਾ ਹੀ।
ਉਰੇ ਤਾਂ ਅਸੀਂ ਆ ਵੀ ਚੱਲ ਥੋੜਾ ਜਿਹਾ ਅੱਗ ਉੱਗ ਸੇਕ ਲੈਂਦੇ ਆ, ਰੋਟੀ ਪਾਣੀ ਬਣਾ ਲਿਆ, ਕੁਛ ਗੈਸ ਪਰ ਕਰ ਲਈਦਾ, ਪਰ ਚੁੱਲ੍ਹੇ ਬਿਨਾਂ ਸਾਡਾ ਸਰਦਾ ਨਹੀਂ ਜੀ। ਚੁੱਲ੍ਹਾ ਤਾਂ ਸਾਨੂੰ ਬਾਲਣੇ ਦੀ ਆਦਤ ਹੈ। ਮੈਂ ਤਾਂ ਜ਼ਿਆਦਾ ਚੁੱਲ੍ਹੇ 'ਤੇ ਹੀ ਕੰਮ ਕਰਦੀ ਬੈਠ ਕੇ, ਖੜ ਕੇ ਨਹੀਂ ਹੁੰਦਾ ਮੇਰੇ ਤੇ ਜ਼ਿਆਦਾ। ਬੈਠ ਕੇ ਰੋਟੀ ਸਬਜ਼ੀ ਬਣਾਉਣੀ, ਅੱਗ ਵੀ ਸੇਕਣੀ, ਨਾਲੇ ਜਿਹੀ ਜੀ ਗੱਲ ਉਹਦੇ ਪਰ ਬਣਦੀ ਹੈ ਚੁੱਲ੍ਹੇ ਪਰ ਰੋਟੀ ਪਾਣੀ ਦੀ, ਉਹ ਗੈਸ ਪਰ ਨਹੀਂ ਬਣਦੀ ਜੀ। ਜਦ ਤੱਕ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਚੁੱਲ੍ਹੇ ਦੀ ਰੋਟੀ ਦਾ ਸਵਾਦ ਹੀ ਅਲੱਗ ਹੁੰਦਾ ਜੀ। ਬਾਕੀ ਮੇਰੀਆਂ ਭੈਣਾਂ ਜਿਹੜੀਆਂ ਪੰਜਾਬ ਦੀਆਂ, ਉਹਨਾਂ ਨੂੰ ਤਾਂ ਸਭ ਕੁਝ ਪਤਾ ਜੀ, ਉਹ ਤਾਂ ਬਣਾਉਂਦੀਆਂ ਖਾਂਦੀਆਂ ਚੁੱਲ੍ਹਿਆਂ ਪਰ। ਹੋ ਗਿਆ ਜੀ ਚੁੱਲ੍ਹਾ ਤਿਆਰ, ਥੋੜੀ ਜਿਹੀ ਕਮੀ ਰਹਿ ਗਈ ਅੱਗੇ ਤੇ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਜਿੱਥੇ ਖਰਾਬੀ ਆ, ਉਹ ਅਸੀਂ ਫਿਰ ਆਪਣੀ ਗਲਤੀ ਹੈ ਜਿਹੜੀ ਅਸੀਂ ਸੁਧਾਰ ਲੂੰਗੇ ਜੀ ਅੱਗੇ ਨੂੰ। ਗਲਤੀ ਜ਼ਰੂਰ ਦੱਸ ਦਿਆ ਕਰੋ ਸਾਨੂੰ ਵੀ ਇੱਥੇ ਤੁਹਾਡੀ ਗਲਤੀ ਆ ਬਈ, ਗਲਤੀ ਦੱਸੇ ਤੇ ਹੀ ਪਤਾ ਲੱਗਦਾ। ਦੇਖੋ ਜੀ,
ਚਾਹ ਤਾਂ ਅੰਦਰੇ ਬਣਾਉਂਗੇ ਹੁਣ ਨਾ?
ਹਾਂ, ਚਾਹ ਪੀਣੇ ਦੀ ਵੀ ਟਾਈਮ ਹੋ ਗਿਆ ਬਸ ਹੁਣ। ਇੱਧਰ ਮੈਂ ਕਿਹਾ ਪਹਿਲਾਂ ਚੁੱਲ੍ਹੇ ਨੂੰ ਕਰ ਲਈਏ ਤਿਆਰ। ਵਾਹ, ਚਾਹ ਹੀ ਪੀਣੀ ਆ, ਚਾਹ ਪੀ ਕੇ ਫਿਰ ਡੰਗਰ ਬੱਕਰੇ ਦੇਖਣੇ ਆ, ਬੰਨਣੇ ਦਾ ਟਾਈਮ ਹੋ ਜਾਣਾ। ਘਾਹ ਅਸੀਂ ਕੱਲ ਵੱਢ ਲਿਆ ਤਾ ਜੀ। ਅਸੀਂ ਕੱਲ ਸੋਚਿਆ ਵੀ ਕੱਲ ਅਸੀਂ ਚੁੱਲ੍ਹੇ ਨੂੰ ਰਿਪੇਅਰਿੰਗ ਕਰਨੀ ਆ, ਫਿਰ ਅਸੀਂ ਕੱਲ ਘਾਹ ਦੀ ਡਿਊਟੀ ਵਜਾ ਲਈ ਤੀ ਜੀ ਸਵੇਰੇ ਹੀ। ਲੱਗਦਾ ਤਾਂ ਕੋਈ ਖਰਾਬੀ ਅੱਗੇ ਤੇ ਵਧੀਆ ਬਣਦਾ ਜੀ।
ਐਨ ਵਧੀਆ ਲੱਗ ਰਿਹਾ।
ਵਧੀਆ ਬਣ ਗਿਆ ਨਾ?
ਥੋੜੀ ਜਿਹੀ ਐਂ ਕਰਿਓ, ਉਹਨੂੰ ਗੁਲਾਈ ਦਿਓ।
ਪਰਲੇ ਪਾਸੇ ਆਉਣਾ ਪੈਣਾ ਹੁਣ।
ਮੋਰੇ ਤੇ ਲੱਗਣਾ ਥੋੜਾ। ਲਓ ਜੀ, ਚੁੱਲ੍ਹਾ ਬਣ ਕੇ ਹੋ ਗਿਆ ਰੈਡੀ ਐਨ।
ਬਾਕੀ ਜਿੱਥੇ ਮਾੜੀ ਮੋਟੀ ਵਿੰਗੀ ਟੇਢ ਹੋਊਗੀ ਜੀ, ਦੱਸ ਦਿਓ ਸਾਨੂੰ। ਆਪਣੀ ਮਨ ਤੇ ਤਾਂ ਅਸੀਂ ਪੂਰਾ ਜ਼ੋਰ ਲਾਇਆ ਵਾ ਠੀਕ ਬਣਾਣੇ ਨੂੰ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਸਾਨੂੰ ਕਿੱਥੇ ਕਿਆ ਕਮੀ ਰਹਿ ਗਈ ਸਾਤੋਂ, ਫਿਰ ਅਗਲੀ ਵਾਰ ਅਸੀਂ ਸੁਧਾਰ ਲੂੰਗੇ ਜੀ।
ਵਧੀਆ ਲੱਗ ਰਿਹਾ ਮੈਨੂੰ ਤਾਂ।
ਵਧੀਆ ਲੱਗਦਾ, ਕੋਈ ਕਮੀ?
ਨਹੀਂ।
ਵਿੰਗਾ ਟੇਢਾ।
ਠੀਕ ਆ। ਬਸ ਹੁਣ ਆਹ ਚੁੱਲ੍ਹੇ ਦੀ ਤਾਂ ਹੋ ਗਈ ਓਕੇ ਗੱਲ। ਹੁਣ ਆ ਤੁਹਾਨੂੰ ਪਤਾ ਜਿਸ ਤਰ੍ਹਾਂ ਜੀ ਅੱਗੇ ਆਹ ਸੁਆਹ ਵਾਸਤੇ ਪੱਤਣੀ ਬਣਾਈ ਵੀ ਹੈ ਜੀ, ਇਹਨੂੰ ਸਾਰੀ ਨੂੰ ਹੁਣ ਅਸੀਂ ਮਿੱਟੀ ਨਾਲ ਰਿਪੇਅਰਿੰਗ ਕਰਨੀ ਹੈ ਜੀ, ਐਨ ਵਧੀਆ ਸਾਫ਼ ਸੁਥਰੀ ਇਹ ਵੀ ਬਣਾਉਣੀ ਹੈ ਜੀ। ਫਿਰ ਸੁਆਹ ਜਿਹੜੀ ਜੀ ਇਹਦੇ 'ਚ ਹੀ ਰਹਿੰਦੀ ਆ, ਬਾਹਰ ਗੰਦ ਨਹੀਂ ਪੈਂਦਾ। ਕੋਲੇ ਕੱਢ ਕੇ ਇਹਦੇ 'ਚ ਅੱਗ ਵੀ ਸੇਕ ਲੈਂਦੇ ਆ ਜੀ। ਇਸ ਤਰ੍ਹਾਂ ਗੱਲ ਆ ਜੀ ਤੁਹਾਨੂੰ। ਚਲੋ ਜੀ ਠੀਕ ਹੈ, ਹੁਣ ਤੁਹਾਨੂੰ ਪੂਰਾ ਉਹ ਕਰਕੇ ਫਿਰ ਦਿਖਾਉਂਦੇ ਆ ਜੀ। ਹੁਣ ਇਹਨੂੰ ਲਾ ਲਈਏ ਜੀ ਅਸੀਂ ਗਾਰਾ। ਆਹ ਦੇਖੋ ਜੀ।